ਲੈ ਬਾਈ ਦੋਸਤੋ, ਭਰਾ ਆ ਰਾਜਸਥਾਨ ਹਨੂੰਮਾਨਗੜ੍ਹ ਜ਼ਿਲ੍ਹਾ, ਪਿੰਡ ਪੁੱਛਦੇ ਆਂ ਬਾਈ ਨੂੰ ਕਿਹੜਾ ਤੇ ਜ਼ਮੀਨ ਕਿਹੋ ਜੀ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਜੀ?
ਆਪਣਾ ਪਿੰਡ ਬਾਈ ਹਨੂੰਮਾਨਗੜ੍ਹ, ਪਿੰਡ ਮਾਣੂਕਾ ਬਾਈ ਜੀ।
ਅੱਜ ਬਾਈ ਲੈ ਕੇ ਗਏ ਆ 200 ਸਫੈਦਾ, ਕਿਹੋ ਜੀ ਜ਼ਮੀਨ ਤੇ ਲਾਉਣਾ ਤੁਸੀਂ ਇਹ?
ਇਹ ਬਾਈ ਜੀ ਕੁਛ ਤਾਂ ਰੇਤਲਾ ਜਿਹਾ ਵਾਹਣ ਹੈ ਤੇ ਕੁਛ ਮੰਨ ਲਾ ਵਧੀਆ ਪੱਕੀ ਮਿੱਟੀ ਦਾ ਵਾਹਣ ਹੈਗਾ ਜੀ।
ਪਾਣੀ ਕਿਹੋ ਜਿਹਾ ਜੀ, ਬੋਰ ਵਾਲਾ ਜੀ?
ਪਾਣੀ ਬੋਰ ਦੇ ਜੀ ਕੁੱਲ ਮਿਲਾ ਕੇ ਬਸ ਠੀਕ ਜਿਹੀ ਹੈ ਜੀ, ਕੋਈ ਬਾਹਲੇ ਨਾ ਤਾਂ ਮਿੱਠੇ ਹੈ ਤੇ ਬਸ ਐਵੇਂ ਡੰਗ ਲਾਊ ਜਾਏ ਜਿਵੇਂ ਮੰਨ ਹਾਂ, ਕੇਰਾਂ ਬਾਈ ਟਰਾਇਲ ਹੀ ਲਾ ਕੇ ਦੇਖਣਾ ਜੀ।
ਇਹ ਫਿਰ ਬਾਈ ਟਰਾਇਲ ਹੀ ਲਾਉਣਾ ਕੇਰਾਂ? ਤੇ ਟਰਾਇਲ ਪਾਸ ਹੋ ਗਿਆ ਫੇਰ ਬਾਈ?
ਫੇਰ ਬਾਈ ਲਾਵਾਂਗੇ ਚਾਰ ਪੰਜ।
ਫੇਰ ਟਿੱਬੇ ਭਰ ਦਿਓਗੇ ਫਿਰ ਤਾਂ?
ਬਿਲਕੁਲ ਬਾਈ।
ਫਿਰ ਸਾਰਾ ਪਿੰਡ ਹੀ ਲਾ ਲੂ, ਹਨਾ?
ਬਿਲਕੁਲ ਬਾਈ ਜੀ।
ਕੇਰਾਂ ਸਾਰੇ ਡਰਦੇ ਆ, ਬਾਕੀ ਬਾਈ ਹੋ ਜਾਂਦਾ ਨਰਮ। ਜਿਹੜੀ P23 variety ਆ ਨਾ, ਇਹ ਆਪਣੇ ਕੋਲੇ ਇਹ ਰੇਤਲੇ ਵਾਹਨਾਂ 'ਚ ਬਠਿੰਡਾ, ਮਾਨਸਾ, ਇੱਧਰਲਿਆਂ ਵਾਸਤੇ ਬਹੁਤ ਬੈਸਟ ਹੈ। ਤੇ ਇਹ ਤੁਸੀਂ ਹੁਣ ਬਾਉਂਡਰੀ ਲਾਉਣੀ ਕੇਰਾਂ ਬਾਈ?
ਹਾਂਜੀ, ਬਾਉਂਡਰੀ ਲਾਉਣੀ ਹੈ।
ਠੀਕ ਆ ਬਾਈ, ਧੰਨਵਾਦ ਕਰਦੇ ਆ ਬਾਈਆਂ ਦਾ। ਤੇ ਆ ਬਾਈ ਨਾਲ ਆ, ਇਹ ਵੀ ਪਿੰਡੋਂ ਹੀ ਆ ਬਾਈ?
ਹਾਂਜੀ ਬਾਈ ਜੀ।
ਤੇ ਆ ਬਾਈ?
ਸੰਗਤੋਂ ਹੀ, ਸੰਗਤ।
ਸੰਗਤ, ਇਹ ਰਿਸ਼ਤੇਦਾਰ ਹੈ?
ਰਿਸ਼ਤੇਦਾਰ ਹੈ ਜੀ।
ਠੀਕ ਹੈ, ਧੰਨਵਾਦ ਬਾਈ ਜੀ।
ਧੰਨਵਾਦ।